पड़ेगी तो उस टाइम पे भी हमको मदद करती है। हम सभी लोग यहाँ पे आए हुए हैं, बाहर से आ रहे, कल वहां देखेंगे कुछ पैसे की भी व्यवस्था कर रखी है। उसका हेड ऑफिस हमने चंडीगढ़ में बनाया, तो यूपी से कुछ पैसे दे रहे, कुछ और जगह से भी देंगे, लेकिन किस चीज की जरूरत हो उसकी हम मदद करेंगे। गुरुद्वारों में हम मदद कर देंगे तो वे अपना आप वहां से कर देंगे। कुछ हमारे संगठन है, एसकेएम के लोग हैं, तो वहां पे भी मदद कर देंगे, तो भी उनके पास तक मदद पहुंच जाएगी। क्योंकि अब देखा है कि जब मदद बाहर से आती है तो उसको पता नहीं रहता कि कहाँ देनी है। वो लोकल के जो भी संस्थाएं हैं उनको मदद करते हैं, सरकार को करते हैं, तो सही जगह तक पहुंच जाएगी। तो आपका धन्यवाद भाई सबका। ये मेला अच्छा, एक सरसा में भी किसान मेला आपका हो गया 9-10 सितंबर में, तो आप उसमें भी आप जाओ। लो जी।
ਔਰ ਜੀ ਸਰ, ਜੀ ਸਰ। ਔਰ
ਹਾਂ, ਮੈਂ ਹੁਣ ਦੱਸਣਾ ਚਾਹਾਂਗਾ ਕਿ ਅਸੀਂ ਸਨਮਾਨ ਕਰਨ ਜਾ ਰਹੇ ਹਾਂ Pargat ji crop information ਤੋਂ, ਜਿਹੜੇ 2 ਦਿਨਾਂ ਤੋਂ ਸਾਡੇ ਇਨਫੋਰਮੇਟਿਵ ਲੈਕਚਰ ਜਿੰਨੇ ਵੀ ਤੁਸੀਂ ਇੱਥੇ ਖੇਤੀ ਮਾਹਿਰ ਦੇਖੇ ਨੇ, ਉਹ ਪ੍ਰਗਟ ਜੀ ਦੀ ਮਿਹਰ ਸਦਕਾ ਹੋਏ ਨੇ। ਤੇ ਅਸੀਂ ਸਪੈਸ਼ਲ ਧੰਨਵਾਦ ਕਰਨਾ ਚਾਹਾਂਗੇ ਪ੍ਰਗਟ ਜੀ ਦਾ ਕਿ ਉਹਨਾਂ ਦੀ ਮਿਹਨਤ ਸਦਕਾ ਇਹ ਮੇਲਾ ਕਾਮਯਾਬ ਹੋ ਰਿਹਾ ਹੈ। ਤੇ ਮੈਂ ਹੁਣ ਦਿਲਪ੍ਰੀਤ ਜੀ ਨੂੰ ਸਟੇਜ ਤੇ ਬੁਲਾਉਣਾ ਚਾਹਾਂਗਾ, ਦਿਲਪ੍ਰੀਤ ਢਿੱਲੋਂ ਨੂੰ, ਜੋ ਪਹਿਲੇ ਦਿਨ ਤੋਂ ਇਸ ਮੇਲੇ ਦਾ ਸਾਥ ਦੇ ਰਹੇ ਨੇ। ਕਮੇਟੀ ਉਹਨਾਂ ਦਾ ਵੀ ਵਿਸ਼ੇਸ਼ ਸਨਮਾਨ ਕਰਨਾ ਚਾਹੇਗੀ। ਹਾਂਜੀ, ਦਿਲਪ੍ਰੀਤ ਜੀ ਪਲੀਜ਼, ਦਿਲਪ੍ਰੀਤ ਢਿੱਲੋਂ ਜੀ।
ਵਿੱਚ ਵਾਹ ਦਈਏ, ਚਾਹੇ ਛਟੀਆਂ ਵਿੱਚ ਵਾਹ ਦਈਏ, ਚਾਹੇ ਸਰ੍ਹੋਂ ਦੀ ਪਲੋਂ ਵਿੱਚ ਵਾਹ ਦਈਏ, ਚਾਹੇ ਰੂੜੀ ਪਾਈਏ, ਚਾਹੇ ਮੁਰਗੀਆਂ ਦੀ ਖਾਦ ਪਾਈਏ, ਉਹਦੇ ਨਾਲ ਆਰਗੈਨਿਕ ਮੈਟਰ, ਜੈਵਿਕ ਕਾਰਬਨ ਵਧਣ ਦੇ ਚਾਂਸ ਬਣ ਜਾਂਦੇ ਆ। ਅਮਰੀਕਾ ਦਾ ਇੱਕ ਸਾਇੰਟਿਸਟ ਆ, 78 ਸਾਲ ਦੀ ਉਹਦੀ ਉਮਰ ਆ, ਉਹਨੇ ਹੁਣ ਤੱਕ ਮਿੱਟੀ ਤੇ ਖੋਜ ਕੀਤੀ ਹੈਗੀ ਆ। ਉਹ ਕਹਿੰਦਾ ਵੀ ਜਿੱਥੇ ਇਹ 10ਵਾਂ ਹਿੱਸਾ ਮਿੱਟੀ ਦਾ ਬਣ ਗਿਆ ਆਰਗੈਨਿਕ ਮੈਟਰ, ਉੱਤੇ ਤੁਹਾਨੂੰ ਪਾਣੀ ਦੇਣ ਦੀ ਲੋੜ ਆ ਕੱਲੀ, ਤੇ ਬੀਜ ਪਾਉਣ ਦੀ ਲੋੜ ਆ, ਮਿੱਟੀ 'ਚ ਖਾਦ ਪਾਉਣ ਦੀ ਲੋੜ ਨਹੀਂ ਹੈਗੀ। ਆਪਣਾ 25 ਪੈਸੇ ਤੋਂ ਥੱਲੇ ਚੱਲ ਰਿਹਾ। ਰੁਪਈਏ ਤੇ ਪਹੁੰਚਣ ਵਾਸਤੇ ਆਪਾਂ ਨੂੰ 5 ਸਾਲ ਲੱਗ ਜਾਣਗੇ, 10% ਤੇ ਸਾਨੂੰ ਪਹੁੰਚਣ ਵਾਸਤੇ 25 ਸਾਲ ਲੱਗ ਜਾਣਗੇ। ਤਿਆਰੀ ਤੇ ਕਰਨੀ ਪਊ, ਸ਼ੁਰੂਆਤ ਤੇ ਕਰਨੀ ਪਊ। ਜੇ ਅੱਜ ਹੋ ਜੇ ਤਾਂ ਵਧੀਆ ਗੱਲ ਆ, 25 ਸਾਲ ਨੂੰ ਆਪਣਾ ਕੋਈ ਇੱਥੇ ਬੱਚਾ ਖੇਤੀ ਕਰੂਗਾ, ਖਾਦਾਂ ਘੱਟ ਪਾਉਣੀਆਂ ਪੈਣਗੀਆਂ। ਇੱਕ ਹੋਰ ਨੌਜਵਾਨ ਕਿਸਾਨ ਨਾਲ ਤੁਹਾਨੂੰ ਮਿਲਾ ਰਿਹਾ ਹੈਗਾ, ਇਹਨਾਂ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਇਹਨਾਂ ਦੀਆਂ ਗੱਲਾਂ ਸੁਣਨ ਵਾਲੀਆਂ ਨੇ। ਜੇ ਕੋਈ ਅੱਜ ਦੇ ਸਮੇਂ ਨੌਜਵਾਨ ਖੇਤੀ ਕਰਦਾ ਨਾ, ਬਹੁਤੇ ਪੁਰਾਣੇ ਬਜ਼ੁਰਗ ਮੈਨੂੰ ਲੱਗਦਾ ਵੀ ਉਹਨੂੰ ਪਸੰਦ ਨਹੀਂ ਕਰਦੇ।
ਕਿਉਂਕਿ ਉਹ ਬਦਲਵੀਂ ਖੇਤੀ ਕਰਦਾ। ਪਰ ਲੋੜ ਹੈ ਤਾਲਮੇਲ ਬਣਾਉਣ ਦੀ, ਆਪਣੇ ਬੱਚੇ ਬਾਹਰ ਨਾ ਜਾਣ, ਇੱਥੇ ਹੀ ਖੇਤੀ ਕਰ ਲੈਣ। ਉਹ ਯੂਪੀ ਤੋਂ ਆ ਕੇ ਕੋਈ ਬੰਦਾ ਇੱਥੇ ਠੇਕੇ ਤੇ ਲੈ ਕੇ ਖੇਤੀ ਨਾ ਕਰੇ, ਆਪਣਾ ਹੀ ਕੋਈ ਭੈਣ ਭਾਈ ਠੇਕੇ ਤੇ ਲੈ ਕੇ ਖੇਤੀ ਕਰੇ। ਨੌਜਵਾਨਾਂ 'ਚ ਉਤਸ਼ਾਹ ਵਧੂਗਾ। ਵੀਰੇ ਦਾ ਲੈਕਚਰ ਜ਼ਰੂਰ ਸੁਣਿਓ, ਮੈਂ ਫੇਰ ਘੱਟ ਬੋਲੂੰਗਾ। ਇਹਨਾਂ ਨੂੰ ਆਪਾਂ ਮੌਕਾ ਦਿੰਦੇ ਹਾਂ। ਇਹਨਾਂ ਦਾ ਪਿੰਡ, ਨਾਮ, ਏਰੀਆ, ਇਹਨਾਂ ਦੇ ਬਾਰੇ ਗੱਲਬਾਤ ਆਪਾਂ ਐਂਡ 'ਚ ਕਰਾਂਗੇ, ਪਹਿਲਾਂ ਇਹਨਾਂ ਦੇ ਵਿਚਾਰ ਸੁਣਿਓ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਰਫ ਤੁਹਾਡੇ ਨਾਲ ਪੰਜ ਚਾਰ ਗੱਲਾਂ ਕਰਨੀਆਂ। ਗੱਲਾਂ ਇਸ ਤਰੀਕੇ ਦੀਆਂ ਕਰਨੀਆਂ ਵੀ ਜੋ ਆਪਣੇ ਦਿਮਾਗ 'ਚ ਆ ਜਾਂ ਉਹ ਦਿਲ 'ਚ ਹੈ, ਕੀ ਆਪਾਂ ਉਹ ਕਰ ਰਹੇ ਹਾਂ? ਜਿਹੜੀ ਖੇਤੀ ਆਪਾਂ ਨੂੰ ਕਰਨੀ ਚਾਹੀਦੀ ਆ, ਉਹ ਕਰ ਰਹੇ ਹਾਂ? ਤੁਸੀਂ ਸਾਰੇ ਕਿਸਾਨ ਮੇਲੇ ਤੇ ਆਏ ਹੋ, ਮੇਰੇ ਵੱਡੇ ਭਰਾ, ਛੋਟੇ ਭਰਾ, ਤੁਸੀਂ ਸਾਰੇ ਬੂਟੇ ਖਰੀਦ ਰਹੇ ਹੋ ਇੱਥੇ। ਕਿਸੇ ਨੇ ਬੂਟਿਆਂ ਦੀ ਵੈਰਾਈਟੀ ਪੁੱਛੀ ਹੈ ਵੀ ਅਸੀਂ ਕੀ ਖਰੀਦਣਾ? ਕਿਸੇ ਨੇ ਬੀਜ ਦਾ ਨਾਂ ਪੁੱਛਿਆ ਵੀ ਇਹ ਬੀਜ ਕਾਹਦਾ? ਕਿਸੇ ਨੇ ਉਹ ਪਨੀਰੀ ਸੀ ਉੱਥੇ ਪਿਆਜ਼ ਦੀ ਪਈ, ਕਿਸੇ ਨੇ ਪਿਆਜ਼ ਦੀ ਪਨੀਰੀ ਪੁੱਛਿਆ ਵੀ ਇਹ ਕਿਹੜੀ ਵੈਰਾਈਟੀ ਹੈ? ਪੁੱਛਿਆ ਕਿਸੇ ਨੇ? ਮੈਂ ਪੁੱਛਿਆ, ਮੈਨੂੰ ਕਹਿੰਦਾ ਹਾਈਬ੍ਰਿਡ ਆ ਬਾਈ ਜੀ। ਮੈਂ ਕਿਹਾ ਹਾਈਬ੍ਰਿਡ ਦਾ ਨਾਂ ਕੀ ਆ ਬ੍ਰਦਰ? ਮੈਂ ਪਿਆਜ਼ ਦੀ ਖੇਤੀ ਕੀਤੀ ਆ ਬਾਈ। ਮੈਂ ਤੁਹਾਨੂੰ ਪਿਆਜ਼ ਦੀ ਖੇਤੀ ਬਾਰੇ ਦੋ ਤਿੰਨ ਗੱਲਾਂ ਦੱਸਦਾ, ਧਿਆਨ ਨਾਲ ਸੁਣ ਲਿਓ। ਪਿਆਜ਼ ਦਾ ਬੀਜ 9 ਬਾਏ 3 ਦੀ ਕਿਆਰੀ ਦੇ ਵਿੱਚ 50 ਗ੍ਰਾਮ ਪੈਂਦਾ। 50 ਗ੍ਰਾਮ ਬੀਜ ਪੰਜ ਵਿਸਵਿਆਂ ਲਈ। ਬੀਜ ਦਾ ਕੀਮਤ ਕੀ ਹੈ? 3600 ਰੁਪਏ ਕਿਲੋ, 3600 ਰੁਪਏ ਕਿਲੋ। ਮੇਰਾ ਰਿਕਾਰਡ ਆ ਪੰਜਾਬ 'ਚ 156 ਕੁਇੰਟਲ ਦਾ ਕਿੱਲੇ 'ਚੋਂ। ਮੈਂ ਆਲੂਆਂ ਵਾਲੀ ਮਸ਼ੀਨ ਨਾਲ ਵੱਟਾਂ ਬਣਾ ਕੇ ਪਿਆਜ਼ ਲਾਉਣਾ, ਬਹੁਤ ਘੱਟ ਪਾਣੀ ਯੂਜ਼ ਕਰਕੇ। ਠੀਕ ਹੈ ਜੀ। ਤੁਸੀਂ ਖੇਤੀ ਕਰਦੇ ਹੋ, ਕਰੋ ਜੀ ਸਦਕੇ, ਪੰਜਾਬ ਖੇਤੀ ਸਿਰ ਤੇ ਚੱਲਦਾ ਗਾ। ਪਰ ਇੱਕ ਗੱਲ ਧਿਆਨ ਰੱਖੋ, ਤੁਹਾਡਾ ਬ੍ਰੇਨ ਵਾਸ਼ ਕੀਤਾ ਜਾਂਦਾ ਜਦੋਂ ਤੁਸੀਂ ਸਮਾਨ ਖਰੀਦਣ ਜਾਂਦੇ ਹੋ, ਅਮਰੂਦ ਦੀ ਵੈਰਾਈਟੀ ਲੈਣ ਜਾਂਦੇ ਹੋ, ਅਮਰੂਦ ਦਾ ਬੀਜ ਦੇ ਦੇ 12 ਮਾਸੀਆ, ਇਹ ਕੋਈ ਵੈਰਾਈਟੀ ਆ ਬਾਈ? ਤੁਸੀਂ ਪੁੱਛੋ ਵੀ ਸਾਨੂੰ ਹਿਸਾਰ ਸਫੈਦਾ ਚਾਹੀਦਾ, ਸਾਨੂੰ ਹਿਸਾਰ ਸੁਰਖ ਚਾਹੀਦਾ, ਸਾਨੂੰ ਇਲਾਹਾਬਾਦੀ ਸਫੈਦਾ ਚਾਹੀਦਾ, ਸਾਨੂੰ ਰੈੱਡ ਡਾਇਮੰਡ ਚਾਹੀਦਾ, ਸਾਨੂੰ ਬਲੈਕ ਡਾਇਮੰਡ ਚਾਹੀਦਾ। ਸਾਨੂੰ ਕੀ ਮਿਲਦਾ? 12 ਮਾਸੀ। ਜਿਹੜਾ ਬੂਟਾ ਖਰੀਦਣਾ ਪਹਿਲਾਂ ਪੜ੍ਹ ਕੇ ਜਾਓ, ਕਿਸੇ ਤੋਂ ਪੁੱਛ ਕੇ ਜਾਓ। ਕੋਈ ਵੈਰਾਈਟੀ ਖਰੀਦਦੇ ਹੋ ਕੋਈ ਵੀ, ਤੁਸੀਂ ਮੈਨੂੰ ਪੁੱਛੋ ਵੀ ਕਿਹੜੀ ਚੀਜ਼ ਚਾਹੀਦੀ ਆ, ਮੈਂ ਤੁਹਾਨੂੰ ਦੱਸਦਾ। ਛੋਟੀਆਂ ਛੋਟੀਆਂ ਗੱਲਾਂ ਨੇ। ਹਾਂਜੀ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ, ਨੌਲੇਜ ਤੋਂ ਬਿਨਾਂ ਵੀਰ ਬਣ ਕੇ ਕੋਈ ਵੀ ਗਲਤ ਚੀਜ਼ ਨਹੀਂ ਖਰੀਦਣੀ। ਗਲਤ ਚੀਜ਼ਾਂ ਤਾਂ ਜ਼ਹਿਰਾਂ ਨੇ। ਠੀਕ ਹੈ। ਸਰਬੱਤ ਦੇ ਭਲੇ ਦੀ ਅਰਦਾਸ ਕਰਦਾ, ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਜੀ, ਇੱਕ ਮਿੰਟ। ਤਾੜੀ ਹੁਣ ਮਾਰਿਓ। ਇਹ ਆਪਣੀ ਪੰਜਾਬ ਪੁਲਿਸ ਦਾ ਮਿਹਨਤੀ ਨੌਜਵਾਨ ਕਿਸਾਨ।
ਕਿਉਂਕਿ ਜੇ ਵਰਦੀ 'ਚ ਖੜਾ ਹੁੰਦਾ ਤਾਂ ਸ਼ਾਇਦ ਤੁਸੀਂ ਇੱਕ ਹੋਰ ਤਰੀਕੇ ਨਾਲ ਇਹਨੂੰ ਦੇਖਦੇ। ਇਹਦੇ ਵਿੱਚੋਂ ਖੇਤੀ ਝਲਕਦੀ ਹੈ, ਇਹਦੀਆਂ ਗੱਲਾਂ 'ਚੋਂ ਖੇਤੀ ਝਲਕਦੀ ਆ। ਚਲੋ ਚੰਗੀ ਹੈ, ਪ੍ਰਮਾਤਮਾ ਨੇ ਮਿਹਰ ਕੀਤੀ, ਇਹਨਾਂ ਨੂੰ ਨੌਕਰੀ ਵੀ ਮਿਲ ਰਹੀ ਹੈ, ਪਰ 2 ਘੰਟੇ ਸੌਂ ਘੱਟ ਲੈਣਗੇ, ਖੇਤੀ ਨਹੀਂ ਛੱਡਦੇ। ਜਿਹਦੀਆਂ ਗੱਲਾਂ ਇਹਨਾਂ ਨੇ ਕੀਤੀਆਂ ਹੈਗੀਆਂ, ਮੈਂ ਕਿਸੇ ਨੂੰ ਵੀ ਖੜਾ ਕਰਕੇ ਇੱਥੇ ਬੁਲਾਵਾਂ, ਕੋਈ ਨਹੀਂ ਕਰੂਗਾ। ਤੇ ਜਿਹਦੀ ਨੌਕਰੀ ਲੱਗ ਜਾਂਦੀ ਹੈ, ਉਹਦੀ ਜ਼ਮੀਨ ਠੇਕੇ ਤੇ ਹੁੰਦੀ ਹੈ, ਇਹਦੀ ਨਹੀਂ ਠੇਕੇ ਤੇ। ਇੱਕ ਹੋਰ ਤਾੜੀ ਇਹਦੇ ਨਾਲ।